ਸਤਿ ਸ਼੍ਰੀ ਅਕਾਲ, ਹਮਦਰਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਪੰਜਾਬ ਬੁਲੇਟਿਨ ਦੇ ਵਿੱਚ ਸਵਾਗਤ ਹੈ। ਮੈਂ ਸ਼ੇਖਰ। ਖਬਰਾਂ ਦੀ ਸ਼ੁਰੂਆਤ ਕਰਾਂਗੇ ਪੰਜਾਬ ਦੀ ਸਭ ਤੋਂ ਵੱਡੀ ਖਬਰ ਤੋਂ। ਹੜ੍ਹਾਂ ਕਾਰਨ ਮੁਸ਼ਕਲ ਦੀ ਘੜੀ ਦੇ ਵਿੱਚੋਂ ਗੁਜ਼ਰ ਰਹੇ ਪੰਜਾਬ ਨੂੰ ਬਚਾਉਣ ਅਤੇ ਮੁੜ ਵਸਾਉਣ ਦੇ ਲਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਮਿਸ਼ਨ ਚੜ੍ਹਦੀ ਕਲਾ ਦੀ ਸ਼ੁਰੂਆਤ ਕੀਤੀ ਹੈ, ਜਿਸ ਦੇ ਰਾਹੀਂ ਜੋ ਵੀ ਲੋਕ ਪੰਜਾਬ ਦੇ ਹੜ੍ਹ ਪੀੜਤ ਇਲਾਕਿਆਂ ਤੇ ਲੋਕਾਂ ਦੀ ਮਦਦ ਕਰਨਾ ਚਾਹੁੰਦੇ ਨੇ, ਉਹ ਹਿੱਸਾ ਪਾ ਸਕਦੇ ਨੇ। ਸੀਐਮ ਮਾਨ ਨੇ ਇਸ ਸੰਬੰਧੀ ਆਪਣੇ ਸੰਬੋਧਨ ਦੇ ਵਿੱਚ ਕਿਹਾ ਕਿ ਪੰਜਾਬ ਦੇ ਵਿੱਚ ਆਇਆ ਹੜ੍ਹ ਹੁਣ ਤੱਕ ਦਾ ਸਭ ਤੋਂ ਵੱਧ ਭਿਆਨਕ ਹੜ੍ਹ ਹੈ, ਜਿਸ ਦੇ ਨਾਲ ਕਰੀਬ ਤੇਈ ਸੌ ਪਿੰਡ ਹੜ੍ਹਾਂ ਦੀ ਲਪੇਟ ਦੇ ਵਿੱਚ ਆ ਗਏ ਨੇ। ਉਹਨਾਂ ਅੱਗੇ ਕਿਹਾ ਕਿ ਪਾਣੀ ਨੇ ਸਿਰਫ ਕਹਿਰ ਨਹੀਂ ਢਾਇਆ, ਲੱਖਾਂ ਸੁਪਨੇ ਵੀ ਨਾਲ ਹੀ ਰੋੜ ਕੇ ਲੈ ਗਿਆ। ਹੜ੍ਹਾਂ ਦੌਰਾਨ ਹਸਪਤਾਲ, ਸਕੂਲ, ਕਾਲਜ ਅਤੇ ਲੋਕਾਂ ਦੇ ਘਰ ਢਹਿ ਢੇਰੀ ਹੋ ਗਏ ਨੇ। ਉਹਨਾਂ ਕਿਹਾ ਕਿ ਹੁਣ ਰਾਹਤ ਦੇ ਕੰਮਾਂ ਤੋਂ ਅੱਗੇ ਵਧਣ ਦਾ ਸਮਾਂ ਆ ਗਿਆ ਹੈ। ਕਿਸਾਨਾਂ ਨੇ ਖੇਤੀ ਕਰਨੀ ਹੈ, ਬੱਚਿਆਂ ਨੇ ਸਕੂਲ ਜਾਣਾ ਹੈ, ਘਰਾਂ ਨੇ ਵਸਣਾ ਹੈ। ਇਸ ਲਈ ਮਿਸ਼ਨ ਚੜ੍ਹਦੀ ਕਲਾ ਸ਼ੁਰੂ ਕੀਤਾ ਗਿਆ। ਉਹਨਾਂ ਪੰਜਾਬ ਦੇ ਨਾਗਰਿਕਾਂ, ਦੇਸ਼ ਦੇ ਨਾਗਰਿਕਾਂ, ਉਦਯੋਗਪਤੀਆਂ, ਕਲਾਕਾਰਾਂ ਨੂੰ ਅਪੀਲ ਕੀਤੀ ਹੈ ਕਿ ਆਓ ਪੰਜਾਬ ਦੇ ਨਾਲ ਖੜੀਏ, ਮੁੜ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਈਏ। ਉਹਨਾਂ ਕਿਹਾ ਕਿ ਮੈਂ ਵਚਨ ਦਿੰਦਾ ਹਾਂ ਕਿ ਪੂਰੀ ਇਮਾਨਦਾਰੀ ਤੇ ਪਾਰਦਰਸ਼ਤਾ ਦੇ ਨਾਲ ਪੈਸੇ ਨੂੰ ਖਰਚ ਕੀਤਾ ਜਾਏਗਾ। ਸੀਐਮ ਮਾਨ ਨੇ ਅੱਗੇ ਕਿਹਾ ਕਿ ਮੈਂ ਵਚਨ ਦਿੰਦਾ ਹਾਂ ਕਿ ਤੁਹਾਡੇ ਵੱਲੋਂ ਤੁਹਾਡਾ ਦਿੱਤਾ ਹੋਇਆ ਇੱਕ ਇੱਕ ਪੈਸਾ ਅਸੀਂ ਪੂਰੀ ਇਮਾਨਦਾਰੀ ਤੇ ਪਾਰਦਰਸ਼ਤਾ ਦੇ ਨਾਲ ਇਸਤੇਮਾਲ ਕਰਾਂਗੇ। ਮੁੱਖ ਮੰਤਰੀ ਨੇ ਖੁੱਲ੍ਹ ਦਿਲੀ ਦੇ ਨਾਲ ਲੋਕਾਂ ਨੂੰ ਇਸ ਮਿਸ਼ਨ ਦਾ ਹਿੱਸਾ ਬਣਨ ਦੇ ਲਈ ਅਤੇ ਹਿੱਸਾ ਪਾਉਣ ਦੇ ਲਈ ਅਪੀਲ ਕੀਤੀ ਹੈ। ਉਹਨਾਂ ਕਿਹਾ ਕਿ ਪੰਜਾਬ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ ਹੈ। ਮੁੱਖ ਮੰਤਰੀ ਨੇ ਦੱਸਿਆ ਹੈ ਕਿ ਪਿਛਲੇ ਦਿਨੀ ਪੰਜਾਬ ਬਹੁਤ ਹੀ ਭਿਆਨਕ ਅਤੇ ਬੁਰੇ ਦੌਰ ਦੇ ਵਿੱਚੋਂ ਲੰਘਿਆ। ਆਉਣ ਵਾਲੀਆਂ ਕਈ ਪੀੜ੍ਹੀਆਂ ਇਸ ਦੌਰ ਨੂੰ ਭੁੱਲ ਨਹੀਂ ਸਕਣਗੀਆਂ। ਉਹਨਾਂ ਕਿਹਾ ਕਿ ਇੱਕ ਭਿਆਨਕ ਹੜ੍ਹ ਜਿਸ ਦੇ ਵਿੱਚ ਪਾਣੀ ਨੇ ਸਿਰਫ ਕਹਿਰ ਨਹੀਂ ਢਾਇਆ, ਸਗੋਂ ਲੱਖਾਂ ਸੁਪਨੇ ਵੀ ਪਾਣੀ ਨਾਲ ਹੀ ਵਹਾ ਕੇ ਲੈ ਗਿਆ।
ਮੈਂ ਸਾਡੇ ਪੰਜਾਬ ਦੇ ਨਾਗਰਿਕਾਂ ਨੂੰ, ਪੂਰੇ ਦੇਸ਼ ਦੇ ਨਾਗਰਿਕਾਂ ਨੂੰ, ਉਦਯੋਗਪਤੀਆਂ ਨੂੰ, ਚੈਰੀਟੇਬਲ ਟਰਸਟ ਨੂੰ, ਕਲਾਕਾਰਾਂ ਨੂੰ, ਜਿਹੜੇ ਵੀ ਹੁਣ ਪੁਨਰਵਾਸ ਦੇ ਤੇ ਪੰਜਾਬ ਨੂੰ ਦੁਬਾਰੇ ਪੈਰਾਂ ਸਿਰ ਖੜਾ ਕਰਨ ਦੇ ਵਿੱਚ ਆਪਣਾ ਹਿੱਸਾ ਪਾਉਣਾ ਚਾਹੁੰਦੇ ਨੇ, ਉਹਨਾਂ ਨੂੰ ਅਪੀਲ ਕਰਦਾ, ਦਿਲੋਂ ਅਪੀਲ ਕਰਦਾ ਕਿ ਆਓ ਪੰਜਾਬ ਨਾਲ ਖੜੀਏ, ਆਓ ਪੰਜਾਬ ਨੂੰ ਦੁਬਾਰਾ ਪੰਜਾਬ ਬਣਾਈਏ, ਤਾਂ ਕਿ ਪੰਜਾਬ ਦੁਬਾਰਾ ਖੜਾ ਹੋ ਕੇ ਸੰਕਟ ਚੋਂ ਦੇਸ਼ ਨੂੰ ਲੀਡ ਕਰ ਸਕੇ। ਔਰ ਮੈਂ ਵਚਨ ਦਿੰਨਾ ਕਿ ਤੁਹਾਡੇ ਦੁਆਰਾ ਦਸਾਂ ਨੌਂ ਦੀ ਕਮਾਈ ਚੋਂ ਕੱਢਿਆ ਗਿਆ ਦਸਵੰਧ, ਤੁਹਾਡਾ ਦਿੱਤਾ ਹੋਇਆ ਇੱਕ ਇੱਕ ਰੁਪਈਆ ਅਸੀਂ ਪੂਰੀ ਪਾਰਦਰਸ਼ਤਾ ਨਾਲ ਤੇ ਇਮਾਨਦਾਰੀ ਨਾਲ ਇਸਤੇਮਾਲ ਕਰਾਂਗੇ। ਇੱਕ ਰੁਪਈਏ ਨੂੰ ਸਵਾ ਰੁਪਈਆ ਬਣਾ ਕੇ ਅੱਗੇ ਭੇਜਾਂਗੇ।
ਆਓ ਆਪਾਂ ਇਹ ਦੱਸ ਦਈਏ ਕਿ ਪੰਜਾਬ ਜਿਹੜਾ ਉਹ ਇੱਕ ਹੋਰ ਧਰਤੀ ਹੈ। ਪੰਜਾਬ ਗੁਰੂਆਂ, ਪੀਰਾਂ, ਫਕੀਰਾਂ, ਸ਼ਹੀਦਾਂ ਦੀ ਧਰਤੀ ਹੈ। ਇਸ ਮਿੱਟੀ ਨੂੰ ਵਰਦਾਨ ਹੈ। ਜ਼ਿਆਦਾ ਡਿਟੇਲ ਵਾਸਤੇ ਤੁਸੀਂ rangla dot punjab dot gov dot in ਇਹ WEBSITE ਤੇ ਜਾ ਸਕਦੇ ਹੋ। Rangla R A N G L A Rangla dot Punjab P U N J A B Punjab dot G O V dot I N in, ਇੱਥੋਂ ਤੁਹਾਨੂੰ ਡਿਟੇਲ ਮਿਲ ਜੂਗੀ। ਖੁੱਲ੍ਹ ਦਿਲੀ ਨਾਲ ਮਿਸ਼ਨ ਚੜ੍ਹਦੀ ਕਲਾ 'ਚ ਹਿੱਸਾ ਪਾਓ ਔਰ ਆਜੋ ਦੱਸੀਏ ਦੁਨੀਆ ਨੂੰ ਕਿ ਪੰਜਾਬ ਕਿਸੇ ਵੀ ਸੰਕਟ ਤੋਂ ਹਾਰਦਾ ਨਹੀਂ, ਪੰਜਾਬ ਹਮੇਸ਼ਾ ਚੜ੍ਹਦੀ ਕਲਾ 'ਚ ਰਹਿੰਦਾ।
ਸਾਬਕਾ ਪੰਜਾਬ ਪੁਲਿਸ ਦੀ ਕਾਂਸਟੇਬਲ ਤੇ ਸੋਸ਼ਲ ਮੀਡੀਆ ਦੇ ਉੱਤੇ ਇੰਸਟਾ ਕੁਈਨ ਪਰ ਵਿਵਾਦਾਂ ਕਰਕੇ ਚਿੱਟਾ ਕੁਈਨ ਵਜੋਂ ਮਸ਼ਹੂਰ ਹੋਈ ਅਮਨਦੀਪ ਕੌਰ ਨੂੰ ਲੈ ਕੇ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਅਮਨਦੀਪ ਕੌਰ, ਜੋ ਕਿ ਇਸ ਸਮੇਂ ਬਠਿੰਡਾ ਦੀ ਕੇਂਦਰੀ ਜੇਲ੍ਹ ਦੇ ਵਿੱਚ ਬੰਦ ਹੈ, ਉਸ ਨੂੰ ਅਚਾਨਕ ਤਬੀਅਤ ਖਰਾਬ ਹੋਣ ਕਾਰਨ ਸਿਵਲ ਹਸਪਤਾਲ ਬਠਿੰਡਾ ਭਰਤੀ ਕਰਵਾਇਆ ਗਿਆ। ਮੁੱਢਲੀ ਜਾਣਕਾਰੀ ਤੋਂ ਪਤਾ ਚੱਲਿਆ ਹੈ ਕਿ ਅਮਨਦੀਪ ਕੌਰ ਨੂੰ ਅਚਾਨਕ ਪੇਟ ਦੇ ਵਿੱਚ ਦਰਦ ਉੱਠਿਆ, ਜਿਸ ਕਾਰਨ ਉਸ ਨੂੰ ਹਸਪਤਾਲ ਲਿਆਂਦਾ ਗਿਆ। ਫਿਲਹਾਲ ਪੁਲਿਸ ਦੀ ਸੁਰੱਖਿਆ ਹੇਠ ਲਿਆਂਦੀ ਗਈ ਅਮਨਦੀਪ ਕੌਰ ਦੇ ਹਸਪਤਾਲ ਦੇ ਵਿੱਚ ਟੈਸਟ ਕਰਵਾਏ ਜਾ ਰਹੇ ਨੇ। ਗੌਰਤਲਬ ਹੈ ਕਿ ਅਮਨਦੀਪ ਕੌਰ ਉੱਤੇ ਬਠਿੰਡਾ ਪੁਲਿਸ ਵੱਲੋਂ ਤਕਰੀਬਨ ਸਤਾਰਾਂ ਗ੍ਰਾਮ ਚਿੱਟੇ ਦੀ ਬਰਾਮਦਗੀ ਦਾ ਕੇਸ ਦਰਜ ਹੋਇਆ ਸੀ, ਜਿਸ ਦੇ ਵਿੱਚ ਉਸ ਨੂੰ ਜ਼ਮਾਨਤ ਮਿਲ ਚੁੱਕੀ ਹੈ। ਹਾਲਾਂਕਿ ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦੇ ਮਾਮਲੇ ਦੇ ਵਿੱਚ ਵਿਜੀਲੈਂਸ ਨੇ ਉਸ ਨੂੰ ਗ੍ਰਿਫਤਾਰ ਕਰਕੇ ਕੇਂਦਰੀ ਜੇਲ੍ਹ ਬਠਿੰਡਾ ਭੇਜਿਆ ਸੀ। ਇੱਥੇ ਉਹ ਇਸ ਸਮੇਂ ਸਜ਼ਾ ਕੱਟ ਰਹੀ ਹੈ। ਇਸ ਤੋਂ ਪਹਿਲਾਂ ਵੀ ਅਮਨਦੀਪ ਕੌਰ ਨੂੰ ਗੁਰਦੇ ਦੀ ਪੱਥਰੀ ਦੇ ਕਾਰਨ ਬਠਿੰਡਾ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀ ਅਤੇ ਉਸ ਵੇਲੇ ਹਾਲਤ ਗੰਭੀਰ ਹੋਣ ਕਾਰਨ ਉਸ ਨੂੰ ਏਮਜ਼ ਹਸਪਤਾਲ ਰੈਫਰ ਕੀਤਾ ਗਿਆ ਸੀ। ਅੱਜ ਦੁਬਾਰਾ ਸਿਹਤ ਖਰਾਬ ਹੋਣ ਕਾਰਨ ਉਸ ਨੂੰ ਤੁਰੰਤ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਲਿਆਂਦਾ ਗਿਆ। ਫਿਲਹਾਲ ਡਾਕਟਰਾਂ ਵੱਲੋਂ ਅਮਨਦੀਪ ਕੌਰ ਦੀ ਸਿਹਤ ਬਾਰੇ ਕੋਈ ਵੀ ਅਧਿਕਾਰਤ ਪੁਸ਼ਟੀ ਨਹੀਂ ਕੀਤੀ ਗਈ ਹੈ ਅਤੇ ਨਾ ਹੀ ਪੁਲਿਸ ਨੇ ਇਸ ਮਾਮਲੇ ਬਾਰੇ ਕੋਈ ਵੀ ਟਿੱਪਣੀ ਕੀਤੀ ਹੈ। Bureau report, Hamdard T V. ਜਿਵੇਂ ਜਿਵੇਂ ਹੜ੍ਹਾਂ ਦਾ ਪਾਣੀ ਥੱਲੇ ਉਤਰ ਰਿਹਾ ਹੈ, ਹੜ੍ਹ ਪ੍ਰਭਾਵਿਤ ਇਲਾਕਿਆਂ ਨੂੰ ਕਈ ਤਰ੍ਹਾਂ ਦੀਆਂ ਨਵੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜੇਕਰ ਗੱਲ ਕੀਤੀ ਜਾਵੇ ਹੜ੍ਹਾਂ ਦੇ ਕਾਰਨ ਸਭ ਤੋਂ ਪ੍ਰਭਾਵਿਤ ਹੋਏ ਅਜਨਾਲਾ ਹਲਕੇ ਦੀ, ਤਾਂ ਇੱਥੋਂ ਦੇ ਪਿੰਡਾਂ ਦੀ ਹਾਲਤ ਕਾਫੀ ਜ਼ਿਆਦਾ ਮੁਸ਼ਕਲ ਹੈ, ਜਿੱਥੇ ਵੱਡੀ ਮੁਸ਼ਕਲ ਹੁਣ ਪੀਣ ਦੇ ਪਾਣੀ ਦੀ ਬਣੀ ਹੋਈ ਹੈ। ਇਸੇ ਸੰਬੰਧੀ ਜਦੋਂ ਸਾਡੀ ਟੀਮ ਵੱਲੋਂ ਅਜਨਾਲਾ ਹਲਕੇ ਦੇ ਪਿੰਡ ਗੱਗੋਮਾਲ ਦੇ ਨਿਵਾਸੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਬੋਰ ਅਤੇ ਨਲਕਿਆਂ ਦਾ ਪਾਣੀ ਵੀ ਹੁਣ ਬਦਬੂਦਾਰ ਤੇ ਬੇਸਵਾਦਾ ਹੋ ਚੁੱਕਿਆ, ਜਿਸ ਦੇ ਕਾਰਨ ਇਸ ਨੂੰ ਪੀਣਾ ਕਾਫੀ ਮੁਸ਼ਕਲ ਹੋ ਰਿਹਾ ਹੈ।
ਪਿੰਡ ਵਾਸੀਆਂ ਨੇ ਦੱਸਿਆ ਕਿ ਉਹ ਹੜ੍ਹ ਦੇ ਕਾਰਨ ਅੱਠ ਦਿਨਾਂ ਤੱਕ ਕੋਠੇ ਦੇ ਉੱਤੇ ਹੀ ਟੰਗੇ ਰਹੇ। ਸਰਕਾਰਾਂ ਅਤੇ ਸੇਵਾਦਾਰਾਂ ਵੱਲੋਂ ਦਿੱਤੇ ਗਏ ਪਾਣੀ ਦੇ ਨਾਲ ਉਹਨਾਂ ਗੁਜ਼ਾਰਾ ਕੀਤਾ, ਪਰ ਹੁਣ ਜਦੋਂ ਮਦਦ ਵਾਲਾ ਪਾਣੀ ਮੁੱਕ ਚੁੱਕਿਆ ਤਾਂ ਉਹਨਾਂ ਨੂੰ ਆਪਣੀ ਮੋਟਰ ਚਲਾ ਕੇ ਪਾਣੀ ਕੱਢਣਾ ਪਿਆ, ਜੋ ਕਿ ਪੂਰੀ ਤਰ੍ਹਾਂ ਦੇ ਨਾਲ ਗੰਦਾ ਹੈ। ਉਹਨਾਂ ਦੱਸਿਆ ਕਿ ਪਾਣੀ ਪੀਣ ਦੇ ਨਾਲ ਬੱਚਿਆਂ ਨੂੰ ਬੁਖਾਰ, ਖੰਘ ਅਤੇ ਜ਼ੁਕਾਮ ਹੋ ਰਿਹਾ ਹੈ ਅਤੇ ਨਹਾਉਣ ਦੇ ਨਾਲ ਪੂਰੇ ਸਰੀਰ ਦੇ ਉੱਪਰ ਖਾਰਿਸ਼ ਦੀ ਸਮੱਸਿਆ ਵੀ ਵੱਧ ਰਹੀ ਹੈ। ਉਹਨਾਂ ਕਿਹਾ ਕਿ ਧਰਤੀ ਦੇ ਵਿੱਚ ਹੜ੍ਹ ਦਾ ਪਾਣੀ ਰਲ ਜਾਣ ਦੇ ਕਰਕੇ ਬੋਰ ਦਾ ਪਾਣੀ ਪੂਰੀ ਤਰ੍ਹਾਂ ਦੇ ਨਾਲ ਗੰਦਾ ਹੋ ਚੁੱਕਿਆ ਹੈ। ਇਸ ਨੂੰ ਸਾਫ਼ ਹੋਣ ਦੇ ਵਿੱਚ ਮਹੀਨੇ ਹੀ ਲੱਗ ਸਕਦੇ ਨੇ। ਲੋਕਾਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਪਿੰਡ ਦੇ ਵਿੱਚ ਆਰਓ ਪਲਾਂਟ ਲਗਾਏ ਜਾਣ ਤਾਂ ਜੋ ਸਾਫ਼ ਪਾਣੀ ਦੀ ਸਪਲਾਈ ਹੋ ਸਕੇ।
ਪਾਣੀ ਬਹੁਤ ਮੁਸ਼ਕਿਲ ਜੀ, ਆਹ ਵੇਲੇ ਪਾਣੀ ਬਹੁਤ ਗੰਦਗੀ ਵਾਲਾ ਪਾਣੀ ਸਾਨੂੰ ਮਿਲ ਰਿਹਾ। ਇਸ ਤੋਂ ਪਹਿਲਾਂ ਜਦੋਂ ਹੜ੍ਹ ਆਇਆ ਸਤਾਈ ਅਠਾਈ ਤਰੀਕ ਨੂੰ ਅੱਠਵੇਂ ਮਹੀਨੇ ਦੇ, ਉਦੋਂ ਪਾਣੀ ਸਾਨੂੰ ਸਰਕਾਰ ਨੇ ਵੀ ਦਿੱਤਾ, ਹੋਰ ਵੀ ਸੇਵਾਦਾਰਾਂ ਨੇ, ਆਪਣੇ ਬਾਬੇ ਕਾਰ ਸੇਵਾ ਵਾਲੇ, ਹੋਰ ਯੂਨੀਅਨ ਵਾਲੇ ਬੰਦੇ, ਹਰ ਕਮੇਟੀ ਨੇ ਪਾਣੀ ਸਾਡੇ ਘਰਾਂ 'ਚ ਕੋਈ ਦੋ ਦੋ ਚਾਰ ਚਾਰ ਪੇਟੀਆਂ ਦਿੱਤਾ। ਉਹ ਅੱਜ ਪਾਣੀ ਮੁੱਕ ਗਿਆ ਇਹਨਾਂ ਲੋਕਾਂ ਕੋਲ ਤੇ ਹੁਣ ਅਸੀਂ ਆਪਣੇ ਬੋਰ ਚਲਾਏ ਆ, ਪਾਣੀ ਸਾਫ਼ ਨਹੀਂ ਹੈਗਾ ਜੀ, ਬਹੁਤ ਗੰਦਗੀ ਵਾਲਾ ਪਾਣੀ ਦਾ ਕਾਰਨ ਇਹ ਹੈ ਜੀ, ਜਦੋਂ ਧਰਤੀ ਔੜੀ ਹੁੰਦੀ ਆ, ਤੁਹਾਨੂੰ ਅੱਗੇ ਵੀ ਬੜੀ ਵਾਰਾਂ ਦੱਸਿਆ ਇਹਦੇ ਵਿੱਚ, ਫਿਰ ਬਾਰ-ਬਾਰ ਇਹੋ ਹੀ ਦੱਸਾਂਗੇ, ਜਦੋਂ ਧਰਤੀ ਔੜੀ ਹੁੰਦੀ ਤੇ ਉਹਦੇ ਵਿੱਚ ਪਾਣੀ ਰਸ ਜਾਂਦਾ ਤੇ ਫਿਰ ਥੱਲਾ ਜਿਹੜਾ ਉੱਪਰਲਾ ਪਾਣੀ ਹੈ ਜੀ, ਉਹ ਮੰਡ ਨਾਲ ਮੰਡ ਰਲ ਜਾਂਦਾ, ਉਹ ਪਾਣੀ ਫਿਰ ਗੰਦਾ ਹੋ ਜਾਂਦਾ ਜੀ।
ਕੀ ਕੀ ਕਾਰਨ ਹੈ ਜ਼ਿਆਦਾ ਪਾਣੀ ਦਾ?
ਇਹ ਛੇ ਮਹੀਨੇ ਵੀ ਲੱਗ ਸਕਦੇ ਪਾਣੀ ਸਾਫ਼ ਹੁੰਦਿਆਂ, ਸਾਲ ਵੀ ਲੱਗ ਸਕਦਾ, ਦਸ ਦਿਨ ਵੀ ਲੱਗ ਸਕਦੇ ਜੀ।
ਕਿੰਨੀਆਂ ਕੁ ਬਿਮਾਰੀਆਂ ਦਾ ਖਤਰਾ ਹੈ?
ਪਾਣੀ ਹਰ ਬਿਮਾਰੀ ਨਾਲ ਮਹਾਰਾਜ, ਪਾਣੀ ਨਾਲ ਖਤਰਾ ਹੀ ਖਤਰਾ, ਔਰ ਪੇਟ ਨੂੰ ਬਿਮਾਰੀ ਹੋ ਸਕਦੀ ਆ, ਮੱਛਰ ਦੀ ਬਿਮਾਰੀ ਆ, ਬੁਖਾਰ ਹੋ ਸਕਦਾ ਜੀ ਇਹ ਪਾਣੀ ਨਾਲ।
ਲੋਕਾਂ ਨੇ ਸਰਕਾਰ ਤੋਂ ਤੁਰੰਤ ਕਾਰਵਾਈ ਦੀ ਮੰਗ ਕੀਤੀ ਹੈ ਤਾਂ ਜੋ ਪਿੰਡ ਦੇ ਵਿੱਚ ਪਾਣੀ ਦੀ ਸਫਾਈ ਕੀਤੀ ਜਾਵੇ, ਆਰਓ ਪਲਾਂਟ ਲਗਾਏ ਜਾਣ ਅਤੇ ਹੜ੍ਹ ਪਿੱਛੋਂ ਪੈਦਾ ਹੋਣ ਵਾਲੀਆਂ ਬਿਮਾਰੀਆਂ ਤੋਂ ਬਚਾਅ ਦੇ ਲਈ ਹੋਰ ਮੈਡੀਕਲ ਕੈਂਪ ਵੀ ਲਗਾਏ ਜਾਣ। ਅਜਨਾਲਾ ਤੋਂ ਲਲਿਤ ਸ਼ਰਮਾ ਦੀ ਰਿਪੋਰਟ, ਹਮਦਰਦ ਟੀਵੀ। ਉਧਰ ਬਠਿੰਡਾ ਦੇ ਪਿੰਡ ਵਿਰਕ ਕਲਾਂ ਵਿਖੇ ਸਥਿਤ ਬਠਿੰਡਾ ਸਿਵਲ ਏਅਰਪੋਰਟ ਦੇ ਉੱਤੇ ਅੱਜ ਯਾਤਰੀ ਸੇਵਾ ਦਿਵਸ ਮਨਾਇਆ ਗਿਆ। ਇਸ ਮੌਕੇ ਦੇ ਉੱਤੇ ਸਰਕਾਰੀ ਸਕੂਲ ਵਿਰਕ ਕਲਾਂ ਦੇ ਵਿਦਿਆਰਥੀਆਂ ਨੂੰ ਏਅਰਪੋਰਟ ਦਾ ਦੌਰਾ ਕਰਵਾਇਆ ਗਿਆ ਅਤੇ ਉਹਨਾਂ ਨੂੰ ਹਵਾਈ ਯਾਤਰਾ ਦੇ ਨਾਲ ਸੰਬੰਧਿਤ ਜਾਣਕਾਰੀ ਦੇਣ ਦੇ ਨਾਲ ਹੀ ਏਅਰਪੋਰਟ ਦੇ ਨਾਲ ਜੁੜੀਆਂ ਨੌਕਰੀਆਂ ਬਾਰੇ ਵੀ ਜਾਗਰੂਕ ਕੀਤਾ ਗਿਆ। ਬੱਚਿਆਂ ਵਾਸਤੇ ਪੇਂਟਿੰਗ ਮੁਕਾਬਲੇ ਕਰਵਾਏ ਗਏ। ਇਸ ਮੈਡੀਕਲ ਕੈਂਪ ਦਾ ਆਯੋਜਨ ਕੀਤਾ ਗਿਆ ਅਤੇ ਇੱਕ ਮਾਂ ਇੱਕ ਪੇੜ ਮੁਹਿੰਮ ਦੇ ਤਹਿਤ ਪੌਦੇ ਲਗਾਏ ਗਏ ਨੇ। ਬਠਿੰਡਾ ਸਿਵਲ ਏਅਰਪੋਰਟ ਦੇ ਡਾਇਰੈਕਟਰ ਸਾਵਰ ਮਲ ਸ਼ਿੰਗਾਰੀਆ ਨੇ ਦੱਸਿਆ ਕਿ ਇਹ ਏਅਰਪੋਰਟ ਦੋ ਹਜ਼ਾਰ ਬਾਰਾਂ ਦੇ ਵਿੱਚ ਬਣਾਇਆ ਗਿਆ ਸੀ ਅਤੇ ਕੋਵਿਡ ਉੱਨੀ ਦੌਰਾਨ ਕੁਝ ਸਮੇਂ ਦੇ ਲਈ ਬੰਦ ਹੋਣ ਤੋਂ ਬਾਅਦ ਹੁਣ ਦੁਬਾਰਾ ਚਲਾਇਆ ਜਾ ਰਿਹਾ ਹੈ। ਇਸ ਵੇਲੇ ਇੱਥੋਂ ਦਿੱਲੀ ਦੇ ਲਈ ਦੋ ਪ੍ਰਾਈਵੇਟ ਫਲਾਈਟਾਂ ਚੱਲ ਰਹੀਆਂ ਨੇ, ਜਿਨ੍ਹਾਂ ਦੇ ਨਾਲ ਬਠਿੰਡਾ ਹੀ ਨਹੀਂ ਸਗੋਂ ਹਰਿਆਣਾ, ਰਾਜਸਥਾਨ ਅਤੇ ਗੰਗਾ ਨਗਰ ਤੋਂ ਵੀ ਯਾਤਰੀ ਸਫ਼ਰ ਕਰ ਰਹੇ ਨੇ। ਉਹਨਾਂ ਕਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਠਿੰਡਾ ਤੋਂ ਜੰਮੂ ਅਤੇ ਨਾਂਦੇੜ ਸਾਹਿਬ ਦੇ ਲਈ ਵੀ ਉਡਾਨਾਂ ਸ਼ੁਰੂ ਕਰਨ ਦੇ ਪ੍ਰਪੋਜ਼ਲ ਬਣ ਰਹੇ ਨੇ। ਇਸ ਦੇ ਨਾਲ ਨਾ ਸਿਰਫ ਪੰਜਾਬ ਸਗੋਂ ਨਾਲ ਲੱਗਦੇ ਰਾਜਾਂ ਦੇ ਯਾਤਰੀਆਂ ਨੂੰ ਵੀ ਵੱਡੀਆਂ ਸੁਵਿਧਾਵਾਂ ਮਿਲਣਗੀਆਂ। ਬਠਿੰਡਾ ਸਿਵਲ ਏਅਰਪੋਰਟ ਅਥਾਰਟੀ ਦੇ ਮੈਂਬਰ ਡਾਕਟਰ ਗੁਰਚਰਨ ਸਿੰਘ ਨੇ ਵੀ ਸਰਕਾਰ ਦਾ ਧੰਨਵਾਦ ਕਰਦਿਆਂ ਆਉਣ ਵਾਲੀਆਂ ਨਵੀਆਂ ਏਅਰਲਾਈਨ ਸੇਵਾਵਾਂ ਬਾਰੇ ਜਾਣਕਾਰੀ ਸਾਂਝੀ ਕੀਤੀ ਹੈ। ਇਸ ਦੌਰਾਨ ਵਿਦਿਆਰਥੀਆਂ ਨੇ ਵੀ ਆਪਣੇ ਵਿਚਾਰ ਪ੍ਰਗਟ ਕੀਤੇ ਅਤੇ ਖੁਸ਼ੀ ਜ਼ਾਹਿਰ ਕੀਤੀ। Bureau report, Hamdard T V. ਭਾਰਤੀ ਕਿਸਾਨ ਯੂਨੀਅਨ ਸਿਰਸਾ ਦੇ ਆਗੂ ਬਲਦੇਵ ਸਿੰਘ ਸਿਰਸਾ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਗਿਆ, ਜਿਸ ਦੇ ਚੱਲਦੇ ਉਹ ਅਜਨਾਲਾ ਸ਼ਹਿਰ ਪਹੁੰਚੇ ਤਾਂ ਇੱਥੋਂ ਦੇ ਸੱਕੀ ਨਾਲੇ ਦੀ ਮਾੜੀ ਹਾਲਤ ਬਾਰੇ ਗੱਲਬਾਤ ਕਰਦਿਆਂ ਖੁਲਾਸਾ ਕੀਤਾ ਕਿ ਇਹ ਨਾਲਾ ਉੱਨੀ ਸੌ ਨੱਬੇ ਤੋਂ ਲੈ ਕੇ ਹੁਣ ਤੱਕ ਸਾਫ਼ ਹੀ ਨਹੀਂ ਕੀਤਾ ਗਿਆ, ਜੋ ਕਿ ਹੜ੍ਹਾਂ ਦੌਰਾਨ ਹਜ਼ਾਰਾਂ ਏਕੜ ਫਸਲ ਨੂੰ ਡੁਬੋਣ ਦਾ ਕਾਰਨ ਬਣਿਆ ਅਤੇ ਹੁਣ ਇਲਾਕੇ ਦੇ ਵਿੱਚ ਕਈ ਤਰ੍ਹਾਂ ਦੀਆਂ ਜਾਨਲੇਵਾ ਬਿਮਾਰੀਆਂ ਫੈਲਾਉਣ ਦਾ ਵੀ ਕਾਰਨ ਬਣ ਰਿਹਾ। ਅਜਨਾਲਾ ਦੇ ਇਸ ਸੱਕੀ ਨਾਲੇ ਦੀਆਂ ਇਹ ਤਸਵੀਰਾਂ ਸਾਰਾ ਸੱਚ ਬਿਆਨ ਕਰ ਰਹੀਆਂ ਨੇ, ਜਿਸ ਦੀ ਉੱਨੀ ਸੌ ਨੱਬੇ ਤੋਂ ਲੈ ਕੇ ਹੁਣ ਤੱਕ ਸਫਾਈ ਹੀ ਨਹੀਂ ਕੀਤੀ ਗਈ। ਇਸ ਨਾਲੇ ਦੇ ਗੰਦੇ ਪਾਣੀ ਦੇ ਕਾਰਨ ਪੂਰਾ ਇਲਾਕਾ ਬਦਬੂ ਅਤੇ ਕਈ ਤਰ੍ਹਾਂ ਦੀਆਂ ਬਿਮਾਰੀਆਂ ਦਾ ਸਾਹਮਣਾ ਕਰ ਰਿਹਾ ਹੈ। ਇਸ ਮੌਕੇ ਦੇ ਉੱਪਰ ਭਾਰਤੀ ਕਿਸਾਨ ਯੂਨੀਅਨ ਸਿਰਸਾ ਦੇ ਆਗੂ ਬਲਦੇਵ ਸਿੰਘ ਸਿਰਸਾ ਨੇ ਕਿਹਾ ਕਿ ਮੈਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਅਪੀਲ ਕਰਦਾ ਹਾਂ ਕਿ ਇਸ ਸੱਕੀ ਨਾਲੇ ਦੀ ਜਾਂਚ ਕਰਵਾਈ ਜਾਵੇ ਕਿ ਇਸ ਦੀ ਸਫਾਈ ਕਿਉਂ ਨਹੀਂ ਹੋਈ ਹੈ ਅਤੇ ਇਸ ਦੀ ਸਫਾਈ ਵੀ ਕਰਵਾਈ ਜਾਵੇ।
ਜਿਹੜਾ ਅਜਨਾਲਾ ਤਹਿਸੀਲ ਦਾ ਡੱਬਰ ਪਿੰਡ ਹੈ ਔਰ ਸੱਕੀ ਦਾ ਕੰਢਾ, ਸੱਕੀ ਨਾਲਾ ਇੱਕ ਬਹੁਤ ਮਸ਼ਹੂਰ ਨਾਲਾ ਹੈ ਤੇ ਇਹ ਜਿਹੜਾ ਨਾਲਾ ਇਹ ਦਰਿਆ ਜਿੰਨਾ ਪਾਣੀ ਖਿੱਚਦਾ ਹੈ। ਲੇਕਿਨ ਅਫਸੋਸ ਇਹ ਆ ਕਿ ਜਿਹੜੀ ਮੁੱਖ ਗੱਲ ਤੁਹਾਡੇ ਨਾਲ ਕਰਨੀ ਆ ਉਹ ਇਹ ਆ ਕਿ ਉੱਨੀ ਸੌ ਨੱਬੇ ਦੇ ਵਿੱਚ ਮੈਂ ਸਰਸੇ ਤੋਂ ਇੱਥੇ ਆ ਕੇ ਜ਼ਮੀਨ ਲਈ ਹੈ। ਉੱਨੀ ਸੌ ਨੱਬੇ ਤੋਂ ਲੈ ਕੇ ਮੈਂ ਅੱਜ ਤੱਕ ਇਸ ਸੱਕੀ ਨਾਲੇ ਦੀ ਕਦੇ ਵੀ ਖਲਾਈ ਹੁੰਦੀ ਨਹੀਂ ਵੇਖੀ। ਔਰ ਇਹ ਮੈਨੂੰ ਪਤਾ ਲੱਗਿਆ ਹੈ ਕਿ ਹਰ ਸਾਲ ਕਰੋੜਾਂ ਰੁਪਇਆ ਜਿਹੜਾ ਇਹ ਸੱਕੀ ਨਾਲੇ ਦਾ ਜਿਹੜਾ ਸਰਕਾਰੀ ਖਜ਼ਾਨੇ ਚੋਂ ਜਿਹੜਾ ਉਹ ਨਿਕਲ ਜਾਂਦਾ ਤੇ ਅਫਸਰਾਂ ਦੀ ਜੇਬ 'ਚ ਜਾਂਦਾ ਹੈ। ਔਰ ਜੇ ਕਿਤੇ ਸੱਕੀ ਨਾਲੇ ਦੀ ਖਲਾਈ ਕੀਤੀ ਹੁੰਦੀ ਤੇ ਜਿਹੜੀ ਇਹ ਅਜਨਾਲਾ ਤਹਿਸੀਲ, ਲੋਪੋਕੇ ਤੇ ਰਮਦਾਸ ਦਾ ਜਿਹੜਾ ਏਰੀਆ ਹੈ ਇਹ ਨਾ ਬਰਬਾਦ ਹੁੰਦਾ। ਇਹ ਪਾਣੀ ਜਿਹੜਾ ਸੀ ਹੁਣ ਵੀ ਅੱਜ ਤੁਸੀਂ ਦੇਖੋ ਕਿ ਅੱਜ ਤਰੀਕ ਕਿੰਨੀ ਹੋ ਗਈ ਹੈ, ਇਹ ਤੁਸੀਂ ਅੰਦਾਜ਼ਾ ਲਾਓ ਕਿ ਅੱਜ ਸਤਾਰਾਂ ਤਰੀਕ ਹੈ, ਸਤਾਰਾਂ ਸਤੰਬਰ, ਔਰ ਪਾਣੀ ਆਇਆ ਸੀ ਅਠਾਈ ਉਨੱਤੀ ਤਰੀਕ ਨੂੰ ਜਿਹੜਾ ਪਿੱਛੋਂ ਜਿਹੜਾ ਪਾਣੀ ਆਉਂਦਾ ਇੱਥੇ ਦੋ ਤਿੰਨ ਦਿਨ ਅਜੇ ਤੱਕ ਪਾਣੀ ਪਿੱਛੋਂ ਲਹਿ ਚੁੱਕਾ ਹੈ, ਲੇਕਿਨ ਇੱਥੇ ਪਾਣੀ ਜਿਹੜਾ ਉਹ ਅਜੇ ਵੀ ਚੱਲ ਰਿਹਾ ਆ। ਤੁਸੀਂ ਵਿਖਾ ਦਿਓ ਜਰਾ, ਆ ਕੈਮਰੇ ਵਾਲਿਆਂ ਨੂੰ ਮੈਂ ਬੇਨਤੀ ਕਰਾਂਗਾ ਕਿ ਤੁਸੀਂ ਇੱਕ ਕੈਮ- ਪਾਣੀ ਜ਼ਰੂਰ ਵਿਖਾ ਦਿਓ ਵੀ ਇੱਥੋਂ ਜਿਹੜਾ ਪਾਣੀ ਨਿਕਲ ਰਿਹਾ ਸੱਕੀ ਨਾਲੇ 'ਚ। ਮੈਂ ਤੁਹਾਨੂੰ ਵਿਖਾਉਣਾ ਚੱਲ ਕੇ, ਉੱਥੋਂ ਤੁਸੀਂ ਲੈ ਲਓ, ਸ਼ਾਟ ਲੈ ਲਓ। ਸੱਕੀ ਨਾਲੇ 'ਚ ਇੰਨੀ ਸਪੀਡ 'ਚ ਪਾਣੀ ਨਹੀਂ ਜਾਂਦਾ ਜਿੰਨਾ ਪਾਣੀ ਇਸ ਪੁਲੀ ਤੋਂ ਜਾ ਰਿਹਾ। ਇਹ ਪੁਲੀ ਆਮ ਇੱਕ ਛਵੇ, ਜਿਹਨੂੰ ਇਧਰ ਛਵੇ ਬੋਲਦੇ ਨੇ, ਜਿਨ੍ਹਾਂ 'ਚ ਪਾਣੀ ਇਕੱਠਾ ਹੁੰਦਾ ਹੈ, ਨੀਵੇਂ ਥਾਂ ਜਿਹੜੇ ਉਹਨਾਂ ਨੂੰ ਛਵੇ ਬੋਲਿਆ ਜਾਂਦਾ। ਔਰ ਇੱਥੋਂ ਦੀ ਜਿਹੜੀ ਹਜ਼ਾਰਾਂ ਏਕੜ ਜਿਹੜੀ ਫਸਲ ਜਿਹੜੀ ਬਰਬਾਦ ਹੋਈ ਹੈ। ਔਰ ਘੋਨੇਵਾਲ ਪਿੰਡ ਵੀ ਇਸ ਅਜਨਾਲਾ ਤਹਿਸੀਲ ਦੇ ਵਿੱਚ ਹੀ ਜਿਹੜਾ ਇਹ ਰਮਦਾਸ ਤਹਿਸੀਲ ਚ ਆਉਂਦਾ ਹੈ, ਮਤਲਬ ਜ਼ਿਲ੍ਹੇ ਅੰਮ੍ਰਿਤਸਰ ਦਾ ਪਿੰਡ ਹੈ। ਜਿਹੜੀਆਂ ਇਹ ਸਾਰੀਆਂ ਬਰਬਾਦੀਆਂ ਹੋਈਆਂ ਨੇ, ਇਹਦਾ ਕਾਰਨ ਪਿੱਛੋਂ ਜਿਹੜਾ ਪਾਣੀ ਦਰਿਆ ਰਾਵੀ ਤੇ ਕੁਝ ਦਰਿਆ ਉਹਨਾਂ ਦੀਆਂ ਧੁੱਸੀਆਂ ਜਿਹੜੀਆਂ ਸੀ ਉਹ ਟੁੱਟੀਆਂ। ਉਹ ਧੁੱਸੀਆਂ ਕਿਉਂ ਟੁੱਟੀਆਂ, ਕਿਸ ਕਾਰਨ ਟੁੱਟੀਆਂ, ਉਹਦੇ ਬਾਰੇ ਮੈਂ ਪਹਿਲਾਂ ਬਹੁਤ ਕੁਝ ਕਹਿ ਚੁੱਕਾ। ਦੋ ਹਜ਼ਾਰ ਤੇਈ ਦੇ ਵਿੱਚ ਵੀ ਅਸੀਂ ਸਾਰਾ ਉੱਥੇ ਦੱਸਿਆ ਸੀ ਕਿ ਉੱਥੇ ਜਿਹੜਾ ਦਰਿਆ ਦਾ ਵਹਾਅ ਆ, ਉਹਦੇ ਵਿੱਚ ਇੱਕ ਦੀਵਾਰ ਬਣੀ ਹੋਈ ਆ। ਉਹ ਦੀਵਾਰ ਦੇ ਬਾਰੇ ਮੈਂ ਬਹੁਤ ਕੁਝ ਕਹਿ ਚੁੱਕਾ। ਜੇ ਉਹ ਦੀਵਾਰ ਦੋ ਹਜ਼ਾਰ ਤੇਈ ਦੇ ਵਿੱਚ ਜਿਹੜੀ ਰਾਵੀ ਦਰਿਆ ਦੇ ਵਹਾਅ ਦੇ ਵਿੱਚ ਅੱਗੇ ਦਰਿਆ ਬਣੀ ਹੋਈ ਆ ਦੀਵਾਰ, ਉਸ ਦੀਵਾਰ ਨਾਲ ਪਾਣੀ ਦੀ ਟੱਕਰ ਲੱਗੀ। ਉਹ ਪਾਣੀ ਦੀ ਟੱਕਰ ਲੱਗ ਕੇ ਪਾਣੀ ਬੈਕ ਆਇਆ। ਉਹ ਬੈਕ ਜਿਹੜਾ ਸੀ ਉਹ ਫਲੋ ਹੋ ਕੇ ਤੇ ਫਿਰ ਉਹ ਧੁੱਸੀਆਂ ਨੂੰ ਟੁੱਟਾ, ਧੁੱਸੀਆਂ ਟੁੱਟੀਆਂ, ਜਿਸ ਕਾਰਨ ਇਹ ਪਾਣੀ ਅੱਗੇ ਆਇਆ।
ਉਂਝ ਤਾਂ ਦੁਨੀਆ ਭਰ ਦੇ ਵਿੱਚ ਪੰਜਾਬੀ ਛਾਏ ਹੋਏ ਨੇ, ਪਰ ਜੇ ਹਾਲ ਫਿਲਹਾਲ ਦੀ ਗੱਲ ਕੀਤੀ ਜਾਵੇ ਤਾਂ ਬਾਲੀਵੁੱਡ ਦੇ ਵਿੱਚ ਪੰਜਾਬੀਆਂ ਦੀ ਤੁੱਤੀ ਬੋਲ ਰਹੀ ਹੈ, ਇਸ ਦੇ ਵਿੱਚ ਕੋਈ ਸ਼ੱਕ ਨਹੀਂ ਹੈ। ਜਿੱਥੇ ਗਲੋਬਲ ਸਟਾਰ ਦਿਲਜੀਤ ਦੋਸਾਂਝ ਨੇ ਬਾਲੀਵੁੱਡ ਦੇ ਵਿੱਚ ਧੂੜਾਂ ਪੱਟੀਆਂ ਹੋਈਆਂ ਨੇ, ਉੱਥੇ ਹੀ ਹੁਣ ਅਦਾਕਾਰਾ ਸੋਨਮ ਬਾਜਵਾ ਨੇ ਵੀ ਆਪਣਾ ਝੰਡਾ ਬੁਲੰਦ ਕਰ ਲਿਆ। ਸੋਨਮ ਬਾਜਵਾ ਤੇ ਹਰਸ਼ਵਰਧਨ ਰਾਣੇ ਦੀ ਇਸ ਦੀਵਾਲੀ ਦੇ ਉੱਤੇ ਇੱਕੀ ਅਕਤੂਬਰ ਨੂੰ ਰਿਲੀਜ਼ ਹੋਣ ਵਾਲੀ ਫਿਲਮ ਏਕ ਦੀਵਾਨੇ ਕੀ ਦੀਵਾਨੀਅਤ ਦੇ ਨਵੇਂ ਰਿਲੀਜ਼ ਹੋਏ ਗੀਤ ਬੋਲ ਕਫਾਰਾ ਕਿਆ ਹੋਗਾ ਦੇ ਵਿੱਚ ਸੋਨਮ ਬਾਜਵਾ ਨੇ ਅਦਾਇਗੀ ਤੇ ਅਦਾਕਾਰੀ ਦਾ ਉਹ ਨਮੂਨਾ ਪੇਸ਼ ਕੀਤਾ ਜੋ ਸ਼ਾਇਦ ਹੀ ਅੱਜ ਤੱਕ ਸਾਹਮਣੇ ਆਇਆ ਹੋਵੇ। ਆਓ ਤੁਹਾਨੂੰ ਸੋਨਮ ਬਾਜਵਾ ਦੇ ਇਸ ਗੀਤ ਬਾਰੇ ਅਤੇ ਸੋਨਮ ਦੀਆਂ ਆਉਣ ਵਾਲੀਆਂ ਵੱਡੀਆਂ ਬਾਲੀਵੁੱਡ ਫਿਲਮਾਂ ਬਾਰੇ ਵਿਸਥਾਰ ਦੇ ਵਿੱਚ ਜਾਣਕਾਰੀ ਦਿੰਦੇ ਹਾਂ। ਅਦਾਕਾਰਾ ਸੋਨਮ ਬਾਜਵਾ ਇਸ ਸਮੇਂ ਬਾਲੀਵੁੱਡ ਫਿਲਮ ਮੇਕਰਸ ਦੀ ਪਹਿਲੀ ਪਸੰਦ ਬਣੀ ਹੋਈ ਹੈ। ਇਸ ਵੇਲੇ ਸੋਨਮ ਬਾਜਵਾ ਦੀ ਝੋਲੀ ਦੇ ਵਿੱਚ ਬਾਲੀਵੁੱਡ ਦੀਆਂ ਕਈ ਵੱਡੀਆਂ ਫਿਲਮਾਂ ਨੇ। ਹਾਲ ਹੀ ਦੇ ਵਿੱਚ ਸੋਨਮ ਦੇ ਬਾਰਡਰ ਟੂ ਦੇ ਨਾਲ ਜੁੜਨ ਦੀ ਖਬਰ ਵੀ ਸਾਹਮਣੇ ਆਈ ਸੀ। ਇਸ ਤੋਂ ਇਲਾਵਾ ਫਿਲਹਾਲ ਸਿਨੇਮਾ ਘਰਾਂ ਦੇ ਵਿੱਚ ਬਾਗੀ ਚਾਰ ਵਿੱਚ ਸੋਨਮ ਬਾਜਵਾ ਨੂੰ ਦੇਖਿਆ ਜਾ ਸਕਦਾ ਹੈ ਅਤੇ ਇੱਕੀ ਅਕਤੂਬਰ ਨੂੰ ਸੋਨਮ ਬਾਜਵਾ ਦੀ ਫਿਲਮ ਏਕ ਦੀਵਾਨੇ ਕੀ ਦੀਵਾਨੀਅਤ ਰਿਲੀਜ਼ ਹੋਣ ਜਾ ਰਹੀ ਹੈ। ਕਿਸੇ ਵੀ ਸਟਾਰ ਨੂੰ ਦੀਵਾਲੀ ਜਾਂ ਫਿਰ ਭਾਰਤੀ ਫੈਸਟੀਵਲਸ ਦੇ ਦਿਨਾਂ ਦੇ ਵਿੱਚ ਅਗਰ ਵੱਡੇ ਪਰਦੇ ਉੱਪਰ ਮੌਕਾ ਮਿਲੇ ਤਾਂ ਇਹ ਵੱਡੀ ਗੱਲ ਹੁੰਦੀ ਹੈ, ਕਿਉਂਕਿ ਇਹਨਾਂ ਮੌਕਿਆਂ ਦੇ ਉੱਪਰ ਜ਼ਿਆਦਾ ਲੋਕ ਫਿਲਮਾਂ ਦੇਖਣ ਦੇ ਲਈ ਆਪਣੇ ਪਰਿਵਾਰਾਂ ਦੇ ਨਾਲ ਸਿਨੇਮਾ ਘਰਾਂ ਦੇ ਵਿੱਚ ਜਾਂਦੇ ਨੇ ਤੇ ਸੋਨਮ ਦੇ ਲਈ ਇਹ ਫਿਲਮ ਹੋਰ ਵੀ ਚੰਗੀ ਸਾਬਤ ਹੋ ਸਕਦੀ ਹੈ। ਜਦੋਂ ਸੋਨਮ ਬਾਜਵਾ ਨੇ ਆਪਣੀ ਇਸ ਫਿਲਮ ਦੇ ਟੀਜ਼ਰ ਨੂੰ ਸ਼ੇਅਰ ਕੀਤਾ ਤਾਂ ਉਸਨੇ ਕੈਪਸ਼ਨ ਦੇ ਵਿੱਚ ਲਿਖਿਆ ਸੀ, "ਅਬ ਦੇਖੇਗਾ ਜ਼ਮਾਨਾ ਪਿਆਰ, ਦਰਦ ਔਰ ਨਫ਼ਰਤ, ਅਬ ਦੇਖੇਗਾ ਜ਼ਮਾਨਾ ਇੱਕ ਦੀਵਾਨੇ ਕੀ ਦੀਵਾਨੀਅਤ।" ਇਸ ਫਿਲਮ ਦੇ ਵਿੱਚ ਸੋਨਮ ਬਾਜਵਾ ਤੇ ਹਰਸ਼ਵਰਧਨ ਰਾਣੇ ਦੀ ਜੋੜੀ ਦਿਖਾਈ ਦੇ ਰਹੀ ਹੈ। ਸੋਨਮ ਫਿਲਮ ਦੇ ਵਿੱਚ ਇੱਕ ਬਾਲੀਵੁੱਡ ਸਟਾਰ ਅਦਾ ਰੰਧਾਵਾ ਦਾ ਰੋਲ ਨਿਭਾ ਰਹੀ ਹੈ। ਹਰਸ਼ਵਰਧਨ ਉਸ ਦੇ ਪਿਆਰ ਦੇ ਵਿੱਚ ਦੀਵਾਨਾ ਹੈ ਤੇ ਆਪਣੇ ਪਿਆਰ ਨੂੰ ਪਾਣ ਦੇ ਲਈ ਦੀਵਾਨੀਅਤ ਦੇ ਵਿੱਚ ਉਹ ਕਿਸ ਹੱਦ ਤੱਕ ਜਾਂਦਾ ਹੈ, ਇਹੀ ਫਿਲਮ ਦੀ ਕਹਾਣੀ ਹੈ। ਮੋਹਿਤ ਸੂਰੀ ਦੀ ਫਿਲਮ ਸਯਾਰਾ ਦੀ ਕਾਮਯਾਬੀ ਤੋਂ ਬਾਅਦ ਇਹ ਕਿਹਾ ਜਾ ਸਕਦਾ ਹੈ ਕਿ ਇਸ ਸਮੇਂ ਦਰਸ਼ਕ ਵੀ ਇਸ ਤਰ੍ਹਾਂ ਦੇ ਸਿਨੇਮਾ ਨੂੰ ਪਸੰਦ ਕਰ ਰਹੇ ਨੇ। ਇਸ ਫਿਲਮ ਨੂੰ ਵੀ ਚੰਗੀ ਕਾਮਯਾਬੀ ਮਿਲਣ ਦੇ ਆਸਾਰ ਲੱਗ ਰਹੇ ਨੇ। ਫਿਲਹਾਲ ਦਰਸ਼ਕਾਂ ਵੱਲੋਂ ਫਿਲਮ ਦੇ ਗੀਤਾਂ ਨੂੰ ਬਹੁਤ ਪਸੰਦ ਕੀਤਾ ਜਾ ਰਿਹਾ ਹੈ। ਹਾਲ ਹੀ ਦੇ ਵਿੱਚ ਰਿਲੀਜ਼ ਹੋਏ ਗੀਤ ਬੋਲ ਕਫਾਰਾ ਕਿਆ ਹੋਗਾ ਦੀ ਗੱਲ ਕੀਤੀ ਜਾਵੇ ਤਾਂ ਇਸ ਦੇ ਵਿੱਚ ਸੋਨਮ ਬਾਜਵਾ ਦੀ ਪਰਫਾਰਮੈਂਸ ਨੂੰ ਪ੍ਰਸ਼ੰਸਕਾਂ ਵੱਲੋਂ ਖੂਬ ਪਸੰਦ ਕੀਤਾ ਗਿਆ।
ਇਸ ਗੀਤ ਨੂੰ ਨੇਹਾ ਕੱਕੜ ਤੇ ਫਰਹਾਨ ਸਬਰੀ ਦੀ ਆਵਾਜ਼ਾਂ ਦੇ ਵਿੱਚ ਗਾਇਆ ਗਿਆ ਹੈ ਅਤੇ ਇਸ ਦੇ ਵਿੱਚ ਨੁਸਰਤ ਫਤਿਹ ਅਲੀ ਖਾਨ ਸਾਹਿਬ ਦੀ ਕਵਾਲੀ ਧੜਕਨ ਧੜਕਨ ਦੇ ਕੁਝ ਹਿੱਸੇ ਵੀ ਸੁਣਨ ਨੂੰ ਮਿਲਦੇ ਨੇ। ਮਿਊਜ਼ਿਕ ਸੁਣਨ ਦੇ ਵਿੱਚ ਬਹੁਤ ਵਧੀਆ ਲੱਗ ਰਿਹਾ ਹੈ। ਗੱਲ ਕੀਤੀ ਜਾਵੇ ਸੋਨਮ ਦੇ ਡਾਂਸ ਦੀ ਤਾਂ ਰੈਮੋ ਡਸੂਜ਼ਾ ਨੇ ਇਸ ਨੂੰ ਕੋਰੀਓਗ੍ਰਾਫ ਕੀਤਾ ਹੈ ਤੇ ਸੋਨਮ ਬਾਜਵਾ ਨੇ ਬਹੁਤ ਹੀ ਬਿਹਤਰੀਨ ਪਰਫਾਰਮ ਵੀ ਕੀਤਾ ਹੈ। ਦੋ ਹਜ਼ਾਰ ਤੇਰਾਂ ਦੇ ਵਿੱਚ ਪੰਜਾਬੀ ਫਿਲਮ ਬੈਸਟ ਆਫ ਲੱਕ ਦੇ ਨਾਲ ਅਦਾਕਾਰੀ ਦੀ ਸ਼ੁਰੂਆਤ ਕਰਨ ਵਾਲੀ ਸੋਨਮ ਬਾਜਵਾ ਨੇ ਪੰਜਾਬੀ ਸਿਨੇਮਾ ਜਗਤ ਦੇ ਵਿੱਚ ਆਪਣਾ ਚੰਗਾ ਨਾਮ ਬਣਾਇਆ। ਸਾਲ ਦੋ ਹਜ਼ਾਰ ਚੌਦਾਂ ਦੀ ਤਮਿਲ ਫਿਲਮ ਕਪਾਲ ਦੇ ਵਿੱਚ ਵੀ ਸੋਨਮ ਬਾਜਵਾ ਨੇ ਲੀਡ ਕਿਰਦਾਰ ਨਿਭਾਇਆ ਅਤੇ ਦੋ ਹਜ਼ਾਰ ਬਾਈ ਦੇ ਵਿੱਚ ਆਈ ਤਮਿਲ ਫਿਲਮ ਕਾਤੇਰੀ ਦੇ ਵਿੱਚ ਸ਼ਵੇਤਾ ਦਾ ਕਿਰਦਾਰ ਨਿਭਾਇਆ। ਇਸ ਤੋਂ ਇਲਾਵਾ ਸੋਨਮ ਬਾਜਵਾ ਦੋ ਤੇਲਗੂ ਫਿਲਮਾਂ ਵਿੱਚ ਵੀ ਦਿਖਾਈ ਦੇ ਚੁੱਕੀ ਹੈ। ਸੋਨਮ ਨੇ ਸਭ ਤੋਂ ਵੱਧ ਪੰਜਾਬੀ ਫਿਲਮਾਂ ਕੀਤੀਆਂ ਨੇ, ਜਿਨ੍ਹਾਂ ਦੇ ਵਿੱਚੋਂ ਸ਼ੇਰ ਬੱਗਾ, ਕੁੜੀ ਹਰਿਆਣੇ ਵੱਲ ਦੀ, ਜਿੰਦ ਮਾਹੀ ਵਰਗੀਆਂ ਫਿਲਮਾਂ ਨੂੰ ਛੱਡ ਕੇ ਬਾਕੀ ਦੀ ਸਾਰੀ ਫਿਲਮਾਂ ਹਿੱਟ ਸਾਬਤ ਹੋਈਆਂ ਨੇ, ਜਿਨ੍ਹਾਂ ਦੇ ਵਿੱਚ ਸਰਦਾਰ ਜੀ ਇੱਕ, ਦੋ, ਕੈਰੀ ਔਨ ਜੱਟਾ ਦੋ, ਤਿੰਨ, ਨਿੱਕਾ ਜੈਲਦਾਰ ਇੱਕ ਐਂਡ ਦੋ, ਮੰਜੇ ਬਿਸਤਰੇ, ਅੜਬ ਮੁਟਿਆਰਾਂ ਵਰਗੀਆਂ ਕਈ ਫਿਲਮਾਂ ਸ਼ਾਮਲ ਨੇ। Bureau report, Hamdard T V.